ਹੇ ਨਿਸ ਸਹਜ ਸੁਭਾਏ ਦਰਸ਼ਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀ ਐ ਤੋਦੁ ਝਟੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ ਸੱਜਣ ਸੱਚਾ ਪਾਤਸ਼ਾਹ ਚਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲ ਤੀਜਾ ਸੇਖਾ ਚੌ ਚੱਕਿਆ ਚੌ ਵਾਇਆ ਇਹੋ ਮਨ ਇਕਤ ਘਾਰੇ ਆਣੇ ਹੜ ਤੇੜ ਛੱਡੇ ਤੂੰ ਗੁਰ ਕਾ ਸਬਦ ਪ੍ਰਸ਼ਾਨ ਸਿਖਾ ਚੌ ਚੱਕਿਆ ਚੌ ਵਾਇਆ ਏ ਹੋ ਮਨ ਇਕਤ ਘਾਰੇ ਆਣੇ ਏ ਹੜ ਤੇ ਹੜ ਛਾਡੇ ਤੂ ਗੁਰ ਕਾ ਸਬਦ ਪ੍ਰਸ਼ਾਣ ਸਤ ਗੁਰ ਅੱਗਾ ਤਹ ਪਉ ਸਬ ਕੇ ਸੁ ਜਾਣ ਜਾਣ ਆਸਾ ਮਨਸ ਜਲਾਏ ਤੂ ਓਏ ਰਹੁ ਮਹਿਮਾਨ ਸਤ ਗੁਰ ਕਾ ਭਾਣਾ ਭੀ ਚੱਲ ਹੈ ਤਾ ਦਰਗਹ ਪਾਵਹ ਮਾਨੋ अनक जे नाम न चेतनी तेन तेग पन्नाण तेग खाण महल्ला तिजा ਹਾਰੇ ਗੁਣ ਟੋਟ ਨਾ ਆਵਈ ਕੀਮਤ ਕਹਣ ਨ ਜਾਏ ਨਾਨਕ ਗੁਰਮੁਖੇ ਹਾਰੇ ਗੁਣ ਰਬ ਹੈ ਗੋਣ ਮੈਂ ਹੈ ਰਾਹ ਸਮਾਈ ਓੜੀ ਹਾਰੇ ਚੋਲੀ ਦੇ ਹਸਵਾਰੀ ਕੱਢ ਪੈ ਦੀ ਭਗਤ ਕਾਰ ਹਰ ਪਾਟ ਲੱਗਾ ਅਦਕਾਈ ਬਹੁ ਬਹੁ ਬਿਦ ਭਾਤੇ ਕਾਰ ਕੋਈ ਬੁੱਝਾਏ ਬੁੱਝਣ ਹਾਰਾ ਅੰਤਰ ਵਿਵੇਕ ਕਾਰ ਸੋ ਬੁੱਝਾਏ ਬੁਝਾਏ ਆਪ ਹਾਰੇ ਜਨਾਨਕ ਕਹਾ ਵਿਚਾਰ ਗੁਰਮੁਖ ਹਾਰੇ ਸਤ ਤੇ ਹਾਰੇ ਕੋਈ ਬੁੱਝੇ ਬੁੱਜਣ ਹਾਰ ਅੰਤਰ ਵਿਵੇਕ ਕਾਰੇ ਸੋ ਬੁੱਝਾਏ ਹੋ ਵਿਵੇਕ ਜਿਸ ਬੁੱਝਾਏ ਆਪਹਾਰ ਜਨਾਨਕ ਕਹ ਵਿਚਾਰਾ ਗੋਰ ਮੋਖੇ ਹਾਰੇ ਸੱਤੇ ਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਸਿੱਖਾ ਚੌ ਚੱਕਿਆ ਚੌ ਵਾਇਆ ਇਹੋ ਮਨ ਇਕ ਤਕਾਰ ਆਣ ਇਹੜ ਤੇਹੜ ਛੱਡ ਤੂ ਗੁਰ ਕਾ ਸਬਦ ਪਛਾਨ ਰਾਗ ਸੋਰਠਿ ਕੀ ਵਾਰ ਪੌੜੀ 11ਵੀਂ ਸਲੋਕਾ ਨਾਲ